ਕਹਿੰਦਾ ਸੇਠ, ਕਹਿੰਦਾ ਅੱਜ ਉਰੇ ਗੱਲ ਚੱਲੀ ਸੇਠਾ ਵੀ ਮਤਲਬ ਕਿ ਨਾਲ ਕੁਛ ਜਾਂਦਾ ਨਹੀਂ, ਕਹਿੰਦੇ ਕੁੱਜੇ 'ਚ ਜਾਂਦਾ ਬੰਦਾ, ਕੁੱਜਾ ਲਾ ਲਓ ਆਪਣੇ ਤਾਂ ਪਰਨੇ 'ਚ ਬੰਨ੍ਹ ਕੇ ਲੈ ਜਾਂਦੇ ਨੇ ਫੁੱਲਾਂ ਨੂੰ।
ਹਾਂ ਹਾਂ,
ਕਹਿੰਦੇ ਵੀ ਕਹਿੰਦੇ ਕੁਛ ਨਹੀਂ ਨਾਲ ਜਾਂਦਾ, ਫਿਰ ਹਟਦੇ ਲੋਕ ਫੇਰ ਵੀ ਨਹੀਂ।
ਸਮਝਦੇ ਨਹੀਂ, ਹਟਦੇ ਨਹੀਂ, ਪਤਾ ਸਭ ਨੂੰ ਹੈ, ਪਤਾ ਨਹੀਂ ਕੀ ਗੱਲ ਬਾਤ ਹੈ, ਕੋਈ ਸਮਝ ਨਹੀਂ ਲੱਗਦੀ ਗੱਲ।
ਕੀ ਕਰਨ? ਹਾਂ, ਵੀ ਕੰਮ ਤਾਂ ਕਰੋ, ਆਪਾਂ ਕੰਮ ਵਾਸਤੇ ਨਹੀਂ ਕਹਿੰਦੇ ਹੈਂ,
ਕੰਮ ਸਾਰੇ ਕਰੋ, ਮਿਹਨਤ ਕਰੋ। ਬਾਬੇ ਨਾਨਕ ਨੇ ਵੀ ਇਹੀ ਕਿਹਾ ਵੀ ਤੁਸੀਂ ਦਸਾਂ ਨਹੁੰਆਂ ਦੀ ਕਿਰਤ ਕਰੋ, ਕਿਰਤ ਕਰੋ ਤੇ ਖਾਓ।
ਖਾਓ,
ਵਿਹਲਾ ਖਾਣਾ ਦਾ ਊਂ ਵੀ ਮਾੜਾ ਜ਼ੁਲਮ ਹੈ। ਜੇ ਰੱਬ ਨੇ ਆਪ ਨੂੰ ਹੱਥ ਪੈਰ ਲਾ ਕੇ, ਅੱਖਾਂ ਮੂੰਹ ਲਾ ਕੇ ਭੇਜਿਆ, ਇਹ ਆਪਾਂ ਨੂੰ ਇਸੇ ਕਾਰਨ ਭੇਜਿਆ ਵੀ ਆਪਦਾ ਕਮਾਓ ਔਰ ਖਾਓ, ਮਿਹਨਤ ਦੀ ਕਮਾਈ ਕਰੋ, ਠੱਗੀ ਠੋਰੀ ਨਾ ਮਾਰੋ। ਲੋਕੋ ਬਾਜੋ, ਰੱਬ ਲਵੇ ਜਾਣਾ, ਕਿਸੇ ਨੇ ਨਾਲ ਕੱਫਣ ਪਾ ਕੇ ਤੋਰਨਗੇ ਤਾਂ ਜੇਬ ਨਹੀਂ ਲੱਗੀ ਹੁੰਦੀ ਉਸ ਟਾਈਮ ਤੇ।
ਜੇਬ ਨਹੀਂ ਲੱਗੀ ਹੁੰਦੀ,
ਇਹ ਦੇਖ ਲਓ ਤੁਸੀਂ ਜੀ, ਕੱਫਣ ਦੇ ਉੱਤੇ ਢਾਈ ਮੀਟਰ ਜਾਂ ਪੰਜ ਮੀਟਰ ਕੱਪੜੇ ਜਾਂ ਚਿੱਟਾ ਜਾਂ ਮਲਮਲ ਜਿਹਦਾ ਪਾਉਣਾ, ਜਿਹੜਾ ਸਾਰਿਆਂ ਤੋਂ ਸਸਤਾ ਕੱਪੜਾ ਹੁੰਦਾ, ਉਹ ਰੱਖਦੇ ਨਹੀਂ, ਉਹ ਪਾ ਦੇਣਗੇ ਵੀ ਲੈ ਜਾਓ ਭਈ।
ਰੱਖਦੇ ਵੀ ਨਹੀਂ, ਘੰਟਾ ਨਹੀਂ ਰੱਖਦੇ,
ਹੁਣ ਚੱਕ ਵੇ ਕਹਿਣਗੇ ਹਨੇਰਾ ਹੁੰਦਾ, ਛੇਤੀ ਕਰੋ, ਸਵੇਰੇ ਸੰਧਿਆ ਸੰਧਿਆ ਲੈ ਜਾਓ, ਜਵਾਕ ਰੋਣਗੇ, ਸਾਰੀ ਰਾਤ ਰੱਖਦੇ ਨਹੀਂ ਆਪਾਂ ਇਹਨਾਂ ਨੂੰ, ਰੱਖਦੇ, ਲੈ ਜਾਓ ਭਾਈ ਛੇਤੀ ਕਰੋ।
ਸਾਰੀ ਰਾਤ ਰੱਖਦੇ ਨਹੀਂ।
ਇਹੀ ਗੱਲ ਕਹਿਣਾ ਵੀ ਸੱਚਾਈ ਦੀ ਕਮਾਈ ਕਰੋ, ਸੱਚਾਈ ਦੀ ਮਿਹਨਤ ਕਰੋ, ਸੱਚਾਈ ਨਾਲ ਰਹੋ, ਆਪਦੇ ਬਾਲ ਬੱਚੇ ਵੀ ਪਾਲੋ, ਆਪਦੀ ਮਿਹਨਤ ਵੀ ਕਰੋ, ਆਪਦੇ ਪੈਸੇ ਵੀ ਕਮਾਓ।
ਕੀ ਕਹਿ
ਠੱਗੀ ਠੋਰੀ ਨਾ ਮਾਰੋ, ਬੇਈਮਾਨਾ ਨਾ ਕਰੋ। ਇਹ ਕਿਸੇ ਨਾਲ ਨਾ ਗਿਆ ਨਾ ਜਾਵੇ, ਨਾ ਪੈਸਾ ਗਿਆ, ਨਾ ਧੀ ਪੁੱਤ ਗਿਆ, ਨਾ ਮਾਂ ਪਿਓ ਗਿਆ ਕਿਸੇ ਨਾਲ। ਇਹ ਆਪਦੀ ਜਿੰਦ ਹੈ, ਆਪਾਂ ਨੂੰ ਦੇਣੀ ਪੈਣੀ ਹੈਗੀ। ਰੱਬ ਦੀ ਅਮਾਨਤ ਹੈ, ਰੱਬ ਲਵੇ ਜਾਣਾ ਆਪਾਂ।
ਨਾਲੇ ਹੋਰ ਐ ਸੇਠ, ਨਾਲੇ ਧੀ ਪੁੱਤ ਕਿਹੜਾ ਸਾਂਭਦੇ ਨੇ।
ਕਿਹੜਾ ਸਾਂਭਦਾ ਛੱਡ, ਕੋਈ ਕਹਿੰਦਾ ਆਸ਼ਰਮ 'ਚ ਛੱਡਿਓ, ਕੋਈ ਕਹਿੰਦਾ ਇਹਨੂੰ ਤੂੜੀਆਂ ਬਾਹਰਲੇ ਮੈਸਾਂ ਲਵੇ ਪਿਆ, ਉਹ ਰੋਟੀ ਦੇਣੀ ਆ ਦੇ ਦਿਓ, ਮਨ ਕਰੇ ਪਾਣੀ ਕਰੇ ਤੇ ਆਈ ਮਰ ਜੇ।
ਹਾਂ,
ਉਹ ਕਹੂ ਉਹ ਕਾਲੇ, ਉਹ ਲੀਲੇ, ਉਹ ਆਈ ਭੌਂਕੀ ਜਾਂਦਾ, ਆਈ ਬੋਲਣਗੇ ਮਗਰੋਂ ਨੇ। ਦੱਸ ਇਹ ਤਾਂ ਭਾਵੇਂ ਬੈਠਾ ਨੀ ਜਾਂਦਾ, ਇਹ ਤਾਂ ਚੁੱਪ ਕਰਕੇ ਬੁੜੇ ਜਦੋਂ ਸਾਰੀ ਉਮਰ 'ਚ ਤਾਂ ਇਹ ਕੀ ਕਰੇ ਸਾਡਾ ਨਾਲੇ ਆਏ ਲੈ ਕਰਦਾ।
ਹੂੰ, ਗਾਲਾਂ ਦਿੰਦੇ ਨੇ, ਗਾਲਾਂ ਦਿੰਦੇ ਨੇ,
ਫਿਰ ਉਹਨਾਂ ਦਾ ਕੀ ਇਲਾਜ ਕਰਾਂਗੇ ਆਪਾਂ ਲੋਕਾਂ ਦਾ ਤਾਂ ਭਾਈ ਕੁਛ ਸਮਝ ਨਹੀਂ ਸਕਦੇ ਗੱਲ ਹੈ ਨਹੀਂ ਕੋਈ ਉਹਨਾਂ ਦਾ।
ਬੰਨ ਸੁ ਬਹਿ ਨਹੀਂ ਕੋਈ।
ਇਹਦਾ ਪਰਮਾਤਮਾ ਹੀ ਕਰੂਗਾ ਜੋ ਕਰੂਗਾ ਪਰਮਾਤਮਾ।
ਚਲੋ ਚੱਲ ਆਪਾਂ ਬਚੇ ਰਹੋ ਸੇਠ,
ਹਾਂ, ਆਪਾਂ ਤਾਂ ਇਸੇ ਗੱਲ ਤੇ ਆਪਾਂ ਤਾਂ ਆਪਾਂ ਤਾਂ ਪ੍ਰਭੂ ਦੀ ਸ਼ਰਨ 'ਚ ਆ, ਸ਼ਿਵ ਭੋਲੇ ਦੀ ਸ਼ਰਨ 'ਚ ਆ। ਜਿਵੇਂ ਉਹ ਕਹੂਗਾ ਉਵੇਂ ਕਰਦੇ ਆ। ਬੁਰਾ ਕੰਮ, ਮਾੜਾ ਕੰਮ, ਠੱਗੀ ਠੋਰੀ ਕੁਛ ਨਹੀਂ ਕਰਦਾ, ਡੱਕਾ ਨਹੀਂ ਕਰਦਾ, ਇੱਕ ਰੁਪਈਏ ਦੀ ਵੀ ਮੰਨ ਨਹੀਂ ਕਰਦਾ।
ਬੇਈਮਾਨਾ ਕੁਛ ਨਹੀਂ ਕਰਦੇ।
ਜੇ ਕਿਸੇ ਦਾ ਕੋਈ ਭੁੱਲ ਕੇ ਵੀ ਨਾ ਦੋ ਰੁਪਈਏ ਆ ਜਾਣ ਕਿਸੇ ਦੇ ਜਦੋਂ ਹਿਸਾਬ ਕਿਤਾਬ 'ਚ, ਉਹਨੂੰ ਕਹੋ ਭਾਈ ਆਹ ਹਿਸਾਬ ਕਰੀ ਕਿੰਨੇ ਰਹਿ ਗਏ ਤੇਰੇ, ਦੇਖ ਪੈਸਾ ਨਾ ਰੱਖੀ ਕਿਸੇ ਦਾ, ਐਂ ਪਤਾ ਨਹੀਂ ਕਿੰਨੇ ਗੁਣੇ ਬਣ ਕੇ ਦੇਣੇ ਪੈ ਜਾਣ।
ਠੀਕ ਹੈ। ਹੂੰ,
ਪਾਪਾਂ ਦੇ ਫਲ ਇਹ ਫਿਰ ਭੁਗਤਣੇ ਪੈਂਦੇ ਨੇ ਗਾਹਾਂ ਜਾ ਕੇ। ਇਹਦਾ ਜੋ ਕਈ ਤਾਂ ਉਰੀ ਭੁਗਤ ਜਾਂਦੇ ਨੇ, ਕਈਆਂ ਨੂੰ ਫਿਰ ਅਗਲੇ ਜਨਮ 'ਚ ਵੀ ਮਿਲ ਜਾਂਦੇ ਨੇ।
ਉਰੀ ਭੁ ਉਰੀ ਭੁਗਤ ਜਾਂਦੇ ਨੇ। ਜਦੋਂ ਅੰਤ ਸਮਾਂ ਆਉਂਦਾ ਸੇਠ ਜਿਹੜਾ ਮੌਤ ਮੌਤ ਵੇਲੇ, ਉਦੋਂ ਬੰਦਾ ਬਦੀਨ ਹੋ ਕੇ ਮਰਦਾ, ਉਰੀ ਭੁਗਤ ਗਿਆ ਨਾ।
ਉਹ ਤਾਂ ਭੁਗਤ ਗਿਆ, ਕਈ ਵਿੱਚਾਂ ਰਹਿ ਜਾਂਦੇ ਨੇ, ਉਹ ਫਿਰ ਉਹਨੂੰ ਗਾਹਾਂ ਜਾ ਕੇ ਵੀ ਭੁਗਤਣਾ ਪੈਂਦਾ।
ਹਾਂ, ਰਹਿ ਜਾਂਦੇ ਨੇ ਕੀ ਅੱਗੇ ਜਾ ਕੇ ਭੁਗਤਣਾ, ਹਾਂ
ਹਾਂ, ਇਹ ਹੈ ਵੀ ਇਹਦਾ ਹਿਸਾਬ ਕਿਤਾਬ ਤਾਂ ਆਪਾਂ ਨੂੰ ਮਹਾਰਾਜ ਨੂੰ ਦੇਣਾ ਹੀ ਪੈਣਾ।
ਦੇਣੀ ਪੈਣਾ।
ਚੰਗੇ ਮਾੜੇ ਕਰਮਾਂ ਦੇ ਫਲ ਆਪਾਂ ਨੂੰ ਮਿਲਣਗੇ।
ਠੀਕ ਹੈ ਜੀ, ਓਕੇ।
ਚੰਗੇ ਕਰਮ ਕਰਨੇ ਚੰਗੇ ਫਲ ਮਿਲਣਗੇ, ਮਾੜੇ ਕਰਮ ਮਿਲਣੇ ਉਹੋ ਜਿਹੇ ਮਾੜੇ।
ਹੂੰ, ਮਾੜੇ ਮਿਲਣਗੇ। ਠੀਕ ਹੈ ਜੀ ਮਹਾਰਾਜ, thank you ਜੀ, ਧੰਨਵਾਦ।